ਹਾਂ, ਹੋ ਇਕੱਠੇ ਹੋ ਕੇ ਮੇਲੇ ਵਿੱਚ ਪਾਉਣ ਝੁੰਮਰਾ ਓਏ, ਲੱਗਾ ਤੁਰਲਾ ਵੀਰਾ ਵੇ ਕਿੰਨਾ ਸੋਹਣਾ ਲੱਗਦਾ। ਹੋ ਢੋਲ ਵੀ ਵੱਜੇ ਤੇ ਨਾਲੇ ਪੈਣ ਬੋਲੀਆਂ ਓਏ, ਇੰਜ ਲੱਗਦਾ ਵੀਰਾ ਵੇ ਜੋ ਪੰਜਾਬ ਨੱਚਦਾ ਹੋਏ, ਇੰਜ ਲੱਗਦਾ ਵੀਰਾ ਵੇ ਮੇਰੀ ਮਾਂ ਨੱਚਦੀ ਹੋ।
ਹਨੀ ਦੀ ਹਰ ਵੀਡੀਓ, ਜਿੰਨੇ ਵੀ ਭੰਗੜਾ ਕੱਪ ਹੋਏ ਨੇ YouTube ਤੇ, ਅੰਮਾ ਨੇ ਦੇਖੇ ਨੇ ਔਰ ਇਹੀ ਅਸੀਸ ਹੈ ਜਿਹੜੀ ਹਨੀ ਨੂੰ ਚੱਕੀ ਫਿਰਦੀ ਹੈ। ਬਸ ਜਦੋਂ ਸੁਣਿਓ ਗੱਲ ਨੂੰ, ਸਮਝਿਓ ਗੱਲ ਕੀ ਕਹਿ ਰਿਹਾ। ਆਲਣੇ ਵਿੱਚ ਵਾਪਸ ਆਈ ਚਿੜੀ ਤੋਂ, ਆਲਣੇ ਵਿੱਚ ਵਾਪਸ ਆਈ ਚਿੜੀ ਤੋਂ ਉਹਦੇ ਬੱਚਿਆਂ ਨੇ ਪੁੱਛਿਆ, ਆਲਣੇ ਵਿੱਚ ਵਾਪਸ ਆਈ ਚਿੜੀ ਤੋਂ ਉਹਦੇ ਬੱਚਿਆਂ ਨੇ ਪੁੱਛਿਆ, ਕਹਿੰਦੇ ਮਾਂ ਅਸਮਾਨ ਕਿੱਡਾ ਕੁ ਵੱਡਾ? ਤਾਂ ਉਹਦੀ ਮਾਂ ਨੇ ਕੀ ਆਨਸਰ ਦਿੱਤਾ, ਉਸ ਚਿੜੀ ਨੇ ਕੀ ਆਨਸਰ ਦਿੱਤਾ? ਦੁਬਾਰਾ ਰਿਪੀਟ ਕਰਦਾ ਸਾਰੀ ਗੱਲ। ਆਲਣੇ ਵਿੱਚ ਵਾਪਸ ਆਈ ਚਿੜੀ ਤੋਂ ਉਹਦੇ ਬੱਚਿਆਂ ਨੇ ਪੁੱਛਿਆ, ਮਾਂ ਆਸਮਾਨ ਕਿੱਡਾ ਵੱਡਾ? ਤਾਂ ਮਾਂ ਨੇ ਉਹ ਬੱਚਿਆਂ ਨੂੰ ਖੰਭਾਂ ਥੱਲੇ ਕੀਤਾ, ਕਹਿੰਦੀ ਸੌਂ ਜਾਓ ਪੁੱਤ, ਇਹਨਾਂ ਖੰਭਾਂ ਤੋਂ ਬਹੁਤ ਛੋਟਾ। ਉਹ ਹੁੰਦੀ ਆ ਮਾਂ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸਮਾਨ ਦੇਣ ਦਾ। ਔਰ ਮੈਂ ਇੱਕ ਕੈਂਸਰ ਦੀ ਮਰੀਜ਼ ਸੀ, ਬਾਬਾ ਜੀ ਦੀ ਦਇਆ ਨਾਲ ਅੱਜ ਮੈਂ ਠੀਕ ਹਾਂ, ਠੀਕ ਹੈ। ਮੇਰੇ ਬੱਚਿਆਂ ਦੀ ਬਦੌਲਤ, ਹਨੀ ਦੀ ਬਦੌਲਤ ਇਹਨਾਂ ਮੈਨੂੰ ਮਤਲਬ ਭੰਗੜੇ 'ਚ ਲੈਣਾ ਸ਼ੁਰੂ ਕਰਤਾ, ਮੰਮਾ ਇੰਜੋਏ ਕਰੋ ਤੁਸੀਂ, ਠੀਕ ਹੈ। ਇਹਨਾਂ ਦੀ ਬਦੌਲਤ ਮੈਂ ਠੀਕ ਹਾਂ। ਮੇਰੇ ਬੱਚਿਆਂ ਨੇ ਮੇਰੀ ਬਹੁਤ ਸੇਵਾ ਕਰੀ।
ਐਸੇ ਬੱਚੇ ਪਰਮਾਤਮਾ ਸਭ ਨੂੰ ਦੇਵੇ। ਮੇਰੇ ਤਿੰਨ ਬੇਟੀਆਂ, ਇੱਕ ਬੇਟਾ ਹੈ। ਮੇਰੀ ਬਹੁਤ ਸੇਵਾ ਕਰੀ ਇਹਨਾਂ ਨੇ, ਆਪਣੇ ਪਾਪਾ ਦੀ ਵੀ ਬਹੁਤ ਸੇਵਾ ਕਰੀ, ਐਕਸੀਡੈਂਟ ਹੋ ਗਿਆ ਤਾਂ। ਬਾਕੀ ਜਿਹੜੇ ਇਹਦਾ ਫਰੈਂਡ ਸਰਕਲ ਹੈ, ਸਰਬੰਸ ਬਾਈ ਵੀ ਇੱਥੇ ਹੀ ਬੈਠੇ ਆ, ਬਹੁਤ ਅੱਛਾ ਹੈ। ਮੈਂ ਕਹਿੰਦੀ ਇੰਨਾ ਕੁ ਸਾਥ ਦਿੰਦਾ ਨਾ ਇਸਕਾ ਫਰੈਂਡ, ਇਸਕਾ ਦੋਸਤ ਹੈ ਜਿਹੜੇ ਕਾਲਜ ਵਾਲੇ, ਬਹੁਤ ਸਾਥ ਦਿੰਦੇ ਇਸਕਾ। ਇਸਕੇ ਡੈਡੀ ਦਾ ਐਕਸੀਡੈਂਟ ਹੋ ਗਿਆ ਤਾਂ ਪੰਦਰਾਂ ਦਿਨ ਕੇ ਦੋਸਤਾਂ ਨੇ ਰਾਤ ਰਾਤ ਕਟਵਾਈ। ਸਰਬੰਸ ਬਾਈ ਨੇ ਡਿਊਟੀਆਂ ਲਾਤੀ ਤੀਆਂ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਬਹੁਤ ਚੰਗੇ ਆ। ਮੈਂ ਕਹਿੰਦੀ ਪਰਮਾਤਮਾ ਐਸੇ ਬੱਚੇ ਸਭ ਨੂੰ ਦੇਵੇ, ਐਸੇ ਦੋਸਤ ਸਭ ਨੂੰ ਦੇਵੇ। Thank you, ਧੰਨਵਾਦ।
ਇੱਥੇ ਹੀ ਰਹੋ ਇੱਕ ਮਿੰਟ। ਸਰਬੰਸ ਵੀਰਾ ਪਲੀਜ਼, ਪ੍ਰਤੀਕ ਸਾਹਿਬ ਆਓ, ਇੱਕ ਸਨਮਾਨ ਪ੍ਰਤੀਕ ਵੀਰੇ ਦਾ। ਹਨੀ ਵਰਗੇ ਬੱਚੇ ਭਾਈ ਸਭ ਨੂੰ ਮਿਲਣ, ਇਹ ਵੀ ਗੱਲ ਆ। ਕਿੱਡੇ ਚੰਗੇ ਨੇ ਉਹ ਲੋਕ ਹਨੀ ਜੀ, ਕਿੱਡੇ ਚੰਗੇ ਨੇ ਉਹ ਲੋਕ ਜਿਹੜੇ ਬਿਰਧ ਆਸ਼ਰਮ ਬਣਾਉਂਦੇ ਨੇ, ਕਿੱਡੇ ਚੰਗੇ ਨੇ ਉਹ ਲੋਕ ਜਿਹੜੇ ਬਿਰਧ ਆਸ਼ਰਮ ਬਣਾਉਂਦੇ ਨੇ ਤੇ ਲੱਖ ਲਾਹਨਤ ਉਹਨਾਂ ਤੇ ਜਿਹੜੇ ਆਪਦੇ ਮਾਪੇ ਉੱਥੇ ਪਹੁੰਚਾਉਂਦੇ ਨੇ। ਮਾਂ-ਬਾਪ ਨਾਲ ਨਾਲ ਰਹਿਣ, ਜਿਵੇਂ ਹਨੀ ਨੇ ਰੱਖੇ ਨੇ, ਸੰਭਾਲੇ ਰਹਿਣ। ਪ੍ਰਤੀਕ ਵੀਰੇ ਦਾ ਸਨਮਾਨ। ਲੁਧਿਆਣੇ ਵਾਲਾ ਪਰਿਵਾਰ ਸਾਡਾ, ਮਨਜੀਤ, ਹਰਮਨ ਸਾਹਿਬ, ਪੀਟਰ ਵੀਰਾ, ਯੂ ਐਸ ਏ ਵਾਲੇ ਮਨਦੀਪ ਜੀ, ਨਾਲ ਜਿੰਨੇ ਵੀ ਸੱਜਣ ਪਹੁੰਚੇ ਨੇ, ਧਰਮ ਤੇ ਵਿਰਸੇ ਦਾ ਕਲੱਬ, thank you. ਕਰੋ ਫਿਰ ਰੈਡੀ, ਅਗਲੀ ਟੀਮ ਨੂੰ ਸੱਦਾ ਦਈਏ। D A V college, D A V college the team ਤਿਆਰ ਬਰ ਤਿਆਰ, ਖੁਸ਼ੀਆਂ ਵਾਲੇ ਸੱਜਣ।